ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਹੈ ਉੱਥੇ ਪੰਜਾਬ ਦਾ ਮੁੱਖ ਮੰਤਰੀ ਇੱਕ ਪਾਸੇ ਇਹ ਗੱਲ ਕਹਿੰਦਾ ਹੈ ਕਿ ਮੈਂ ਕਿਸਾਨਾਂ ਦੇ ਨਾਲ ਆ ਮੈਂ ਮਜ਼ਦੂਰਾਂ ਦੇ ਨਾਲ ਆ ਮੈਂ ਪੰਜਾਬ ਦੇ ਲੋਕਾਂ ਦੇ ਨਾਲ ਆ ਸਾਰਿਆਂ ਕਹਿੰਦਾ ਐਂਬੂਲੈਂਸਾਂ ਖੜਾਈਆਂ ਹੋਈਆਂ ਨੇ ਬਾਰਡਰਾਂ ਤੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ ਆ 83 ਪੰਜਾਬ ਦੇ ਨਾਲ ਆ ਇੱਕ ਪਾਸੇ ਭਵੰਸਿਓਂ ਬੋਲਦਾ ਹੈ ਕਿ ਮੋਦੀ ਤੂੰ ਧੱਕਾ ਕਰ ਰਿਹਾ ਬਾਰਡਰਾਂ ਦੇ ਉੱਤੇ ਕੱਲਾ ਆ ਰਿਹਾ ਬਾਰਡਰਾਂ ਦੇ ਕੰਦਾ ਕੱਢ ਰਿਹਾ ਇੱਕ ਪਾਸੇ ਇਹੋ ਚੱਲ ਰਿਹਾ ਦੂਜੇ ਪਾਸੇ ਜੇ ਆਪਾਂ ਨੂੰ ਪਤਾ ਕਿ ਮੋਰਚਾ ਉਹਨਾਂ ਨੇ ਬਹੁਤ ਮਜ਼ਬੂਤ ਕਰਕੇ ਲਾਇਆ ਹੋਇਆ ਕਿ ਕੰਦਾ-ਕੰਦਾ ਗੱਡੀਆਂ ਹੋਈਆਂ ਨੇ ਜੀ ਅੱਜ ਆਪਣੇ ਨੌਜਵਾਨ ਸਾਥੀ ਕੁਛ ਐਥੇ ਪੋਕਲੈਂਡ ਮਸ਼ੀਨ ਲੈ ਕੇ ਆ ਰਹੇ ਸੀ ਤਾਂ ਅੱਜ ਇੱਥੇ ਪੰਜਾਬ ਪੁਲਿਸ ਨੇ ਪਾਤਲਾ ਦੇ ਵਿੱਚ ਉਹਨਾਂ ਨੂੰ ਘੇਰ ਕੇ ਧੱਕਾ ਮੁਕੀ ਕਰਕੇ ਉਹਨਾਂ ਦੇ ਨਾਲ ਕਾਲਾ ਵੀ ਕੱਡੀਆਂ ਦੱਸਿਆ ਗਿਆ ਦੋਨਾਂ ਕੋਲੋਂ ਇਹਨਾਂ ਨੇ ਪੰਜਾਬ ਪੁਲਿਸ ਨੇ ਪਾਤਲਾ ਦੇ ਵਿੱਚ ਜੀਸੀਬੀ ਮਸ਼ੀਨਾਂ ਖੋ ਲਈ ਆ ਇੱਕ ਪਾਸੇ ਡਰਾਮਾ ਕੀ ਹੋ ਰਿਹਾ ਵੀ ਮੈਂ ਪੰਜਾਬ ਨਾਲ ਐ ਅਸਲੇ ਪ੍ਰਭਾਵ ਪੰਜਾਬ ਨਾਲ ਨਹੀਂ ਐ ਉਹ ਦਿੱਲੀ ਨਾਲ ਹੀ ਐ ਉਧਰੋਂ ਅਮਰਤ ਸੇਹ ਨਾਲ ਮੀਟਿੰਗਾਂ ਹੁੰਦੀਆਂ ਨੇ ਫੋਨ ਤੇ ਗੱਲਾਂ ਹੁੰਦੀਆਂ ਨੇ ਜੋ ਹੁਕਮ ਉਪਰੋਂ ਆਉਂਦਾ ਉੱਥੇ-ਉੱਥੇ ਲਾਗੂ ਕਰਦੇ ਆ ਇੱਥੇ ਲੋਕਾਂ ਦੀ ਅੱਖਾਂ ਪੁੰਜੜ ਤੇ ਰਿਹਾ ਡਰਾਮਾ ਕੀਤਾ ਜਾ ਰਿਹਾ ਕਿ ਅਸੀਂ ਪੰਜਾਬ ਦੇ ਨਾਲ ਐ ਵੰਸਿਆ ਇੱਕ ਮਿੰਟ ਭਾਈ ਇੱਕ ਮਿੰਟ ਗੱਲ ਸਪੂਰੀ ਹੋ ਜਾਣ ਦੇ ਮੇਰਾ ਵੀ ਸਾਹਜਾ ਅਜੀਤ ਸਿੰਘ ਨਗਰ ਮਹਾਲੀ ਦੇ ਵਿੱਚ ਕੋਈ ਵੀ ਬੰਦਾ ਕੋਈ ਕਿਸਾਨ ਟ੍ਰੈਕਟਰ ਟਰਾਲੀ ਨਹੀਂ ਲੈ ਕੇ ਬੜ ਸਕਦਾ ਉੱਚਣਾ ਹੋਵੇ ਭਾਈ ਜਿਹੜਾ ਅਜੀਤ ਸਿੰਘ ਨਗਰ ਮਹਾਲੀ ਹੈ ਜ਼ਿਲ੍ਹਾ ਉਹ ਪੰਜਾਬ ਦਾ ਹੈ ਕੋਈ ਹਰਿਆਣੇ ਦਾ ਜ਼ਿਲ੍ਹਾ ਹੈ ਅਰਾਜ ਪੰਜਾਬ ਦੇ ਵਿੱਚ ਭਾਜਪੀ ਦਾ ਹੈ ਕਵੰਤ ਮੰਦਾ ਨੈਟ ਵੀ ਬੰਦ ਹੈ ਇੱਥੇ ਪਤਲੀ ਖੜੇ ਹੋ ਨੈਟ ਪਾਇੰਟਨ ਤੋਂ ਬੰਦ ਹੈ ਇੱਥੇ ਇਹ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਨੈਟ ਚੱਲਦਾ ਹੈ ਪਰ ਪੰਜਾਬ ਚ ਇਕੱਲਾ ਪਤਲਾ ਨਹੀਂ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਨੈਟ ਬੰਦ ਹੈ ਇੱਥੋਂ ਕਿੰਨੀ ਦੂਰ ਹਾਊ ਬਾਰਡਰ ਖੋਰੀ ਵਾਲਾ 15 18 ਕਿਲੋਮੀਟਰ ਦੂਰ ਹੈ ਦੇ ਪਾਤਲਾਂ ਦੇ ਵਿੱਚ 5 ਦਿਨ ਹੋ ਗਏ ਨੈੱਟ ਬੰਦ ਕੀਤੇ ਨੂੰ ਹੋਏ ਹੁਣ ਇਹ ਪੁੱਛਿਆ ਜਾਵੇ ਵੀ ਕੀ ਭਵੰਤਮਾਨ ਨੂੰ ਇਹਨਾਂ ਗੱਲਾਂ ਦਾ ਪਤਾ ਜਾਂ ਨਹੀਂ ਪਤਾ ਜੋ ਭਰਾਵੋ ਗੱਲ ਸਮਝਣ ਦੀ ਲੋੜ ਆ ਜਿਹੜੇ ਮਗਰ ਵਾਸਤੇ ਹੰਝੂ ਪਵਾਉਂਦੇ ਨੇ ਇੱਥੇ ਇਹ ਸਾਰੇ ਐ ਹੁੰਦੇ ਆ ਪਹਿਲਾਂ ਵੀ ਆਪਾਂ ਦੇਖਿਆ ਵੀ ਦੇ ਵਿੱਚ ਦੋਲ ਲੜਿਆ ਆਪਾਂ ਦਿੱਲੀ ਬੈਠੇ ਉਦੋਂ ਵੀ ਹਲਾਤ ਇਹੀ ਰਹੇ ਹਾਲਾਤ ਅੱਜ ਵੀ ਇਹੀ ਨੇ ਦੇ ਤੁਸੀਂ ਇਹ ਧਿਆਨ ਰੱਖਣਾ ਪਰ ਆਪਾਂ ਉਹੀ ਗੱਲ ਆਉਂਦੇ ਸਾਲ ਆਪਾਂ ਦੋਨੋਂ ਜਿੱਤ ਕੇ ਆਏ ਸੀਗੇ ਜਿੱਲ੍ਹੇ ਤੋਂ ਵਾਪਸ ਮੁੜਦੇ ਨਾਲ ਦੀ ਨਾਲ ਕੋਈ ਬਾਦਲਾਂ ਦੀ ਗੱਡੀ ਤੇ ਚੜ ਗਿਆ ਕੋਈ ਕਾਰਸਿੰਗਾਂ ਦੀ ਗੱਡੀ ਤੇ ਚੜ ਗਿਆ ਕੋਈ ਝੜੂਲੇ ਤੇ ਚੜ ਗਿਆ ਆਪਾਂ ਬਹੁਤ ਛੇਤੀ ਭੁੱਲ ਜਾਂਦੇ ਆ ਜੋ ਇਨਸਾਨ ਸਾਡਾ ਹੋ ਰਿਹਾ ਸਾਡੇ ਨੌਜਵਾਨਾਂ ਨੂੰ ਕਿਵੇਂ जख्मी ਕੀਤਾ ਜਾ ਰਿਹਾ ਲੱਤਾਂ ਤੋੜੀਆਂ ਜਾ ਰਹੀਆਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਸਿਰ ਪਾਰੇ ਜਾ ਰਹੇ ਨੇ ਇਹ ਕਹਿੰਦੇ ਲੋਕਤੰਤ ਹੈ ਇਹ ਹੁੰਦਾ ਲੋਕਤੰਤਰ ਪਰ ਭਰਾਓ ਆਪਾਂ ਬਹੁਤ ਛੇਤੀ ਭੁੱਲਦੇ ਆਂ ਸੋ ਇਸ ਕਰਕੇ ਬਾਈ ਤੁਹਾਨੂੰ ਸਾਰਿਆਂ ਨੂੰ ਬੇਇੱਜ਼ਤੀ ਆ ਨੌਜਵਾਨਾਂ ਨੂੰ ਤੁਹਾਨੂੰ ਖਾਸ ਕਰਕੇ ਜੇ ਜਾਗਤ ਰਹੋਗੇ ਧੰਮਾ ਰੱਖੋਗੇ ਸ਼ਾਂਤੀ ਬਣਾ ਕੇ ਰੱਖੋਗੇ ਤੁਹਾਡਾ ਸੰਘਰਸ਼ ਜਿੱਤਿਆ ਪਿਆ ਪਰ ਜੇ ਮਾੜਾ ਮੋਟਾ ਵੀ ਤੁਸੀਂ ਇਹਨਾਂ ਦੇ ਜੋ ਇਹ ਚਾਹੁੰਦੇ ਆ ਉਧਰ ਨੂੰ ਚੜਦੇ ਹੋ ਲੀਤੇ ਚੜਗੇ ਤਾਂ ਯਾਦ ਰੱਖਿਓ ਸੰਘਰਸ਼ ਵੀ ਫੇਲ ਹੋਣੇ ਤੇ ਨੁਕਸਾਨ ਵੀ ਪੰਜਾਬ ਦਾ ਜਾਦੇ ਹੋਣਾ ਲੈ ਕੇ ਬਾਈ ਤੇਰੀ ਸੋਚ ਤੇ ਪੈਰਾਂ 'ਚੋਂ ਭੋਕੇ ਲੈ ਕੇ ਬਾਈ ਤੇਰੀ ਸੋਚ ਤੇ ਪੈਰਾਂ 'ਚੋਂ ਭੋਕੇ ਮਜ਼ਦੂਰ ਇਕੱਠਾ ਜਿੰਦਾਬਾਦ ਕੇਂਦਰ ਸਰਕਾਰ ਮੁਕਤਬਾਦ ਰਾਜ ਸਰਕਾਰ ਮੁਕਤਬਾਦ ਭਗਵਾਨ ਤੁਮਾਰ ਮੁਕਤਬਾਦ ਤੁਸੀਂ ਅੱਜ ਕੱਲ੍ਹ ਦੇਖੋ ਉਹ ਅੰਤ ਕਹਿੰਦਾ ਮੈਂ ਪੰਜਾਬ ਦੇ ਨਾਲ ਆ ਆਪਾਂ ਖਨੌਰੀ ਦੇਖਿਆ ਦੋ ਦਿਨ ਹੋ ਗਿਆ ਆਪਾਂ ਨੂੰ ਬੈਠਿਆ ਨੂੰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਕਦ ਲਈ ਲਈ ਗਈ ਆ ਬਈ ਉੱਥੇ ਅੱਜ ਨਰ ਸ਼ੰਭੂ ਤੋਤਰੇ ਆਏ ਆ ਉਧਰਲੇ ਪਾਸਿਓ ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਬੈਠੀ ਹੈ ਤੇ ਜਿਹੜੇ ਸਾਡੇ ਉਹ ਟਰੈਕਟਰ ਟਰਾਲੀਆਂ ਜਾਂਦੀਆਂ ਗੱਡੀਆਂ ਜਾਂਦੀਆਂ ਤਲਾਸ਼ੀ ਲੈ ਕੇ ਨਿਕਾਉਂਦੇ ਆ ਗੋਤਵਾ ਵੀ ਖਤਰੇ ਆ ਨਿਸ਼ਾਨਦੇਹੀ ਵੀ ਕਰ ਰਹੇ ਆ ਪਿੰਡਾਂ ਦੇ ਵਿੱਚ ਆ ਕਿਹੜੇ ਕਿਹੜੇ ਬੰਦੇ ਅੱਗੇ ਲੱਗੇ ਨੇ ਨਿਸ਼ਾਨਦੇਹੀ ਕਰਕੇ ਉਹਨਾਂ ਦਬਾਅ ਵੀ ਪਾ ਰਹੇ ਆ ਸੋ ਪ੍ਰਭੋ ਜੀ ਅੱਜ ਵੀ ਪੰਜਾਬ ਨਾ ਉੱਠਿਆ ਅੱਜ ਵੀ ਪੰਜਾਬ ਘਰਾਂ ਚ ਬੜਿਆ ਰਿਹਾ ਤੇ ਯਾਦ ਰੱਖਿਓ ਇਹ ਖਾਤਮਾ ਪੰਜਾਬ ਦਾ ਤੈ ਹੈ ਨੀਤੀਆਂ ਨਹੀਂ ਆ ਖਤਰਨਾਕ ਆ ਰਹੇ ਨੇ ਕਾਨੂੰਨ ਨੇ ਖਤਰਨਾਕ ਆ ਰਹੇ ਨੇ ਸੋ बार-बार ਪੰਜਾਬ ਨੂੰ ਬੇਇਨਤੀਆ ਕਰਦੇ ਆ ਵੀ ਜਿਹੜੇ ਹੁਣ ਵੀ ਘਰਾਂ ਚ ਬੈਠੇ ਸਵਾਲ ਲਈ ਜਾਂਦੇ ਆ ਜਾਂ ਮੰਗਰ ਬਥੇ ਲੱਤਾਂ ਖਿੱਚਣ ਵਾਲੇ ਬਥੇਰੇ ਬੈਠੇ ਆ ਬੈਠੇ ਨੇ ਭਾਈ ਅੰਦਰ ਦੇਖੋ ਮੈਂ ਇੱਕੋ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਸੁਣ ਲਓ ਭਾਈ ਸੁਣ ਲਓ ਯਾਰ ਸਾਡੀ ਵਿਚਾਰ ਧਾਰਾ ਦਾ ਵਖਰੇਵਾ ਹੋ ਸਕਦਾ ਹੈ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਆ ਪਰ ਜਿੱਥੇ ਪੰਜਾਬ ਬੈਠ ਕੇ ਬਾਰਡਰਾਂ ਤੇ ਲੜ ਰਿਹਾ ਹੈ ਜਖਮੀ ਹੋ ਰਿਹਾ ਹੈ ਪੰਜਾਬ ਦਾ ਜੋ ਘਾਣ ਹੋ ਰਿਹਾ ਹੈ ਜਿਹੜਾ ਬੰਦਾ ਇਸ ਵੇਲੇ ਇਸ ਮੋਰਚੇ ਦਾ ਖਿਲਾਫ ਇਹ ਮੁਖਾਲਫਤ ਕਰਦਾ ਇਸ ਮੋਰਚੇ ਦੀ ਇਹਦੇ ਖਿਲਾਫ ਮੋਰਚਾ ਖੋਲਦਾ ਮੋਰਚੇ ਦੇ ਕੇ ਤੋਂ ਉਹ ਪੰਜਾਬ ਦਾ ਨਹੀਂ ਹੈ ਅਗਰ ਚੇਤੇ ਰੱਖਿਓ ਪੰਜਾਬ ਦਾ ਗਡਾਰ ਹੈ ਜੀ ਜਿੰਦਾਬਾਦ ਜਿੰਦਾਬਾਦ ਖਪੜਗਾ ਵੀ ਆ ਗੁਰਪੜਗਾ ਤੁਹਾਡੇ ਨਾਲ ਨੌਜਵਾਨੋ ਤੁਹਾਨੂੰ ਤੁਹਾਨੂੰ ਮੈਂ ਬਾਰ-ਬਾਰ ਮੇਰੀ ਬੇਨਤੀ ਮੇਰਾ ਵੀ ਨੰਨਾ ਕਰੋ ਜੇ ਤੁਸੀਂ ਮੇਰੀ ਗੱਲ ਮੰਨਦੇ ਹੋ ਨਾ ਤੁਸੀਂ ਕਿਹਨਾਂ ਸੋਚਦੇ ਪਹਿਰਾ ਦੇਣਾ ਤੁਹਾਨੂੰ ਇੱਕੋ ਹੀ ਬੇਨਤੀ ਆ ਕਿਸੇ ਵੀ ਪੜਕਾ ਹਟ ਵਾਲੀ ਕਾਰਵਾਈ ਚ ਨਾ ਆਓ ਮੋਰਚੇ ਹਮੇਸ਼ਾ ਫੌਜਾਂ ਉਹ ਜਿੱਤਦੀਆਂ ਨੇ ਜਿਹੜੀਆਂ ਫੌਜਾਂ ਜਾਬਤੇ ਚ ਹੁੰਦੀਆਂ ਨੇ ਜਿਹੜੀਆਂ ਫੌਜਾਂ ਬੇ ਕੰਟਰੋਲੀਆਂ ਹੋ ਜਾਂਣ ਬਿਨਾ ਜਾਬਤੇ ਤੋਂ ਉਹ ਫੌਜਾਂ ਹਾਰ ਜਾਂਦੀਆਂ ਨੇ ਭਾਈ ਇਸ ਕਰਕੇ ਤੁਹਾਨੂੰ ਖਾਸ ਪੀੜਾ ਕਿਉਂਕਿ ਸ਼ਿਕਾਰ ਖੇਡਣ ਨੂੰ ਤਿਆਰ ਬੈਠਿਆ ਜਵਾਨੀ ਦਾ ਇਹ ਘਾਨ ਕਰਨ ਨੂੰ ਤਿਆਰ ਬੈਠਿਆ ਸ਼ਿਹਾਨ ਨਾਲ ਜਿਵੇਂ ਸਾਡੇ ਆਗੂ ਸਹਿਬਾਨ ਕਹਿੰਦੇ ਆ ਗੁਰਮੈ ਕੱਲ ਦੇਖਿਆ ਬਹੁਤ ਨੌਜਵਾਨ ਰੋਕਿਆ ਵੀ ਆ ਜਾਓ ਨਾ ਜਾਓ ਆ ਜਾਓ ਕੋਈ ਵਿਆਹਤ ਬੰਦੀ ਕਰਦੇ ਆ ਪਰ ਨਹੀਂ ਮੰਨਦੇ ਅੱਜ ਮੈਂ ਉਧਰ ਵੀ ਦੇਖ ਕੇ ਆਇਆ ਚੱਲ ਬਈ ਚੱਲ ਬਈ ਚੱਲ ਬਈ ਮੈਂ ਕਿਹਾ ਯਾਰ ਦੇਖੋ ਮੇਰੀ ਗੱਲ ਸੁਣੋ ਜਿੰਨੀਆਂ ਜੰਗਾਂ ਹੋਈਆਂ ਨੇ ਪਹਿਲੀ ਸੰਸਾਰ ਜੰਗ ਦੂਜੀ ਸੰਸਾਰ ਜੰਗ ਹੋਈ ਹੈ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਜੰਗਾਂ ਲੜੀਆਂ ਨੇ ਤਾਂ ਉਹਨਾਂ ਜੰਗਾਂ ਦੇ ਵਿੱਚ ਕੀ ਰਣਨੀਤੀ ਹੁੰਦੀ ਹੈ ਜੁੱਧ ਦੀ ਇੱਕ ਪੈਂਤੜਾ ਹੁੰਦਾ ਹੈ ਇੱਕ ਕਦਮ ਪਿੱਛੇ ਚਾਰ ਅੱਗੇ ਚਾਰ ਕਦਮ ਪਿੱਛੇ ਦਾ ਸਕੇ ਇਹ ਰਣਨੀਤੀਆਂ ਹੁੰਦੀਆਂ ਨੇ ਬਾਈ ਸਾਡੇ ਗੁਰੂ ਸਾਹਿਬਾਨ ਜਾਨਾ ਸੁਣ ਲਿਓ ਬਈ ਧਿਆਨ ਨਾਲ ਸੁਣ ਲਿਓ ਆਪਾਂ ਇਤਿਹਾਸ ਦੇ ਵਿੱਚੋਂ ਗੱਲ ਕਰਦੇ ਆ ਕਿ ਜਦੋਂ ਸਾਡੇ ਗੁਰੂ ਸਾਹਿਬਾਨ ਸਹਬੇ ਸਹਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਮਕਾਰ ਦੀ ਕੱਚੀ ਗੜੀ ਛੱਡੀ ਸੀ ਉਹਨਾਂ ਨੂੰ ਹੀ ਬਹੁਤ ਬਹੁਤ ਸੁਣਨਾ ਪਿਆ ਸੀ ਪਰ ਅੱਗੇ ਵਾਧਦੇ ਗਏ ਵਾਧਦੇ ਗਏ ਵਾਧਦੇ ਗਏ ਮਗਰ ਮੁਗਲ ਚੜਦੇ ਆਏ ਚੜਦੇ ਆਏ ਫੌਜਾਂ ਚੜਦੀਆਂ ਆਈਆਂ ਖਦਰਾਂ ਦੀ ਢਾਹ ਦੇ ਉੱਤੇ ਜਾ ਕੇ ਮੋਰਚਾ ਲਾ ਲਿਆ ਤੇ ਜੰਗ ਨੂੰ ਫੱਦੇ ਕੀਤਾ ਸੋਸ਼ ਕਰਕੇ ਕਈ ਰਣ ਲੜਤੀਆਂ ਹੁੰਦੀਆਂ ਨੇ ਕਿਉਂ ਲਾਇਆ ਮੋਰਚਾ ਇੱਥੇ ਕਿਉਂਕਿ ਪਾਣੀ ਸੀ ਉੱਥੇ ਫਿਰ ਸਾਨੂੰ ਵੀ ਸਾਰੀਆਂ ਜੁੱਦਨੀਆਂ ਨੀਤੀਆਂ ਸਮਝ ਕੇ ਮੇਰਾ ਵੀ ਅੱਗੇ ਵਧਣਾ ਪਊਗਾ ਜੇ ਆਪਾਂ ਚਾਹੁੰਦੇ ਆ ਕਿ ਇਹ ਜੰਗ ਜਿੱਤੀ ਜਾਵੇ ਕਿਉਂਕਿ ਮੈਂ ਇੱਕੋ ਗੱਲ ਦੇਖ ਰਿਹਾ ਮੈਂ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਵੀ ਕੋਈ ਗੱਲ ਦੇਖੀ ਸੀ ਤੁਸੀਂ ਸੁਣਿਆ ਸਾਰਿਆਂ ਨੇ ਅੱਜ ਸਾਡਾ ਉਹ ਜੋਧਾ ਜਿਹੜਾ ਦੁਨੀਆ 'ਚ ਨਹੀਂ ਰਿਹਾ ਦੀਪ ਸਿੱਧੂ ਅੱਜ ਉਹਦੀ ਵਰਸੀ ਹੈ ਇਸ ਦਾ ਸੋਚ ਕੇ ਇੱਕ ਇੱਕ ਨਾਰਾ ਇੱਕ ਨਾਰਾ ਮੈਂ ਇੱਕ ਜਕਾਰੇ ਦੀ ਗੱਲ ਕਰੂੰਗਾ ਜੋ ਸਾਨੂੰ ਦੀਪ ਸਿੱਧੂ ਦੀ ਸੋਚ ਨੂੰ ਸਮਰਪਿਤ ਹੋ ਕੇ ਅੱਜ ਦੀ ਵਰਸੀ ਦੇ ਉੱਤੇ ਜਕਾਰਾ ਛੱਡਣਾ ਚਾਹੀਦਾ ਹੈ ਬੁਲੰਦ ਆਵਾਜ਼ ਵਿੱਚ ਜਵਾਬ ਦਿਓ ਬੋਲੋ ਸੋਨਹਾਂ ਤੁਹਾਡੇ ਜਾਦ ਹੋਣਾ ਹੈ 26 ਜਨਵਰੀ ਤੋਂ ਬਾਅਦ ਸਾਨੂੰ ਗਦਾਰ ਦਾ ਕਿਤਾਬ ਦੇ ਦਿੱਤਾ ਗਿਆ ਸੀ ਦਿੱਲੀ ਪਰ ਮੈਂ ਕਿਸੇ ਕੋਲ ਕੋਈ ਗਿਲਾ ਨਹੀਂ ਕੀਤਾ ਮੇਰਾ ਅੱਜ ਵੀ ਕਿਸੇ ਨਾਲ ਕੋਈ ਗਿਲਾ ਨਹੀਂ ਕੋਈ ਗੱਲ ਨਹੀਂ ਬਹੁਤ ਗੱਲਾਂ ਹੁੰਦੀਆਂ ਨੇ ਪਰ ਮੇਰੀ ਕੋਈ ਸੋਚ ਰਹੀ ਹੈ ਬਈ 1 ਮਿੰਟ ਮੇਰੀ ਕੋਈ ਮੇਰੀ ਕੋਈ ਸੋਚ ਸੀ ਕਿ ਮਖਾ ਜੇ ਪੰਜਾਬ ਹਰ ਗਿਆ ਨਾ ਦਿੱਲੀ ਉਦੋਂ ਤਾਂ ਪੰਜਾਬ ਦੇ ਲੋਕਾਂ ਦਾ ਮਨੋਵਲ ਟੁੱਟ ਜਾਣਾ ਮੁੜ ਕੇ ਲੋਕਾਂ ਨੇ ਉੱਠ ਕੇ ਲੜਨਾ ਨਹੀਂ ਖੜਨਾ ਨਹੀਂ ਤੇ ਇਹ ਹਮਲੇ ਸਾਡੇ ਦੇ ਤੇਜ਼ ਹੋ ਜਾਣੇ ਆ ਅੱਜ ਹੀ ਮੈਂ ਇਹੀ ਕਹਿਣਾ ਅੱਜ ਆਪਾਂ ਬਿਲਕੁਲ ਮੋਰਚਾ ਜਿੱਤੀ ਬੈਠੇ ਆ ਨੌਜਵਾਨਾਂ ਨੂੰ ਖਾਸ ਖਿਆਲ ਰੱਖਿਓ ਇੱਕ ਵੀ ਗਲਤੀ ਨਾਲ ਆਪਣਾ ਮੋਰਚਾ ਦਾ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ ਆ ਪੰਜਾਬ ਦਾ ਲੋਕਾਂ ਨੂੰ ਰਾਸਤਾ ਵੀ ਜਾਣੀ ਐ ਤੇ ਮਨਵਲ ਵੀ ਟੁੱਟ ਜਾਣਾ ਜੋ ਇਸ ਕਰਕੇ ਮੇਰਾ ਵੀਰ ਹਰ ਕਦਮਾਂ ਜਿਹੜਾ ਸੰਭਲ ਸੰਭਲ ਕੇ ਰੱਖਣਾ ਪੈਣਾ ਸੋਹਣੇ ਜੀ ਭਾਈ ਮੀਟਿੰਗ ਕਰਦੇ ਆ ਇੱਥੇ ਸਰਜੀਤ ਪੂਲ ਜੀ ਆਏ ਹੋਏ ਨੇ ਹੋਰ ਆ ਕੁਝ ਬੜੇ ਨੇ ਜਿਹੜਾ ਵੀ ਫੈਸਲਾ ਹੋਣਿਆ ਇਹ ਭਵੰਤ ਫੈਸਲਾ ਕਰ ਲੈ ਇਹ ਭਵੰਤ ਫੈਸਲਾ ਕਰਨ ਕੋਈ ਗੱਲ ਨਹੀਂ ਜਿੱਥੇ ਜਿੱਲੀ ਵਾਲੀਆਂ ਫੌਜਾਂ ਖੜੀਆਂ ਆ ਉੱਥੇ ਭਾਤਲਾਂ ਵੀ ਹੋਣਗੀਆਂ ਕੋਈ ਗੱਲ ਨਹੀਂ ਇਹ ਭਵੰਤ ਫੈਸਲਾ ਕਰ ਲੈ ਗੱਡੀ ਦੁਰਜੂਗੀ ਗੱਡੀ ਕਿਉਂਕਿ ਉੱਤੇ ਕੁਝ ਨਹੀਂ ਸਟੇਜ ਤੇ ਹੈਗਾ ਹੁਣ ਇਹ ਭਵਤ ਫੈਸਲਾ ਕਰ ਲੈ ਕਿ ਸਾਡੀਆਂ ਜੇਸਵੀਆਂ ਫੜਦੀਆਂ ਸਾਡੀਆਂ ਟਰਾਲੀਆਂ ਫੋਲਣੀਆਂ ਦਰਾਸ਼ੀਆਂ ਲੈਣੀਆਂ ਸਾਡੀਆਂ ਗੱਡੀਆਂ ਦਰਾਸ਼ੀਆਂ ਲੈਣੀਆਂ ਸਾਡੇ ਜਿਹੜੇ ਮੁੰਡੇ ਆ ਉਹਨਾਂ ਨੇ ਫੁੱਟਮਾ ਖਿੱਚਣੀਆਂ ਤੇ ਪੰਜਾਬ ਦੇ ਨਾਲ ਖੜਨਾ ਇਹ ਹੁਣ ਭਵਤ ਫੈਸਲਾ ਕਰ ਲੈ ਜੋ ਆ ਕਰਤੂਤ ਅੱਜ ਕੀਤੀ ਹੈ ਪੰਜਾਬ ਪੁਲਿਸ ਨੇ ਫੜਿਆ ਸਾਡਾ ਹੈਡਰ ਮੈਂ ਰਾਤ ਦੀ ਬੋਲਿਆ ਸੀਗਾ ਇਹ ਗੱਲ ਮੈਂ ਤੁਹਾਨੂੰ ਹੈਡਰਾਂ ਦੀ ਲੋੜ ਆ ਭਾਈ ਮਸ਼ੀਨਾਂ ਦੀ ਲੋਡ ਆ ਜੇ ਸੀ ਬੀਆਂ ਦੀ ਅੱਜ ਨੌਜਵਾਨ ਉਪਰਾਲਾ ਕਰਕੇ ਲੈ ਆਏ ਅੱਜ ਉਹ ਫੜ ਲਈ ਇਹ ਤੋਂ ਪਹਿਲਾਂ ਵੀ ਤਿੰਨ ਮਸ਼ੀਨਾਂ ਜੇ ਸੀ ਬੀ ਇੱਥੇ ਪੰਜਾਬ ਪੁਲਿਸ ਨੇ ਫੜੀਆਂ ਨੇ ਸਿਹਰਾ ਸਾਹ ਮਤਲਬ ਸਾਨੂੰ ਸਮਝ ਆਉਂਦਾ ਹੈ ਕਿ ਜੋ ਮਰਜ਼ੀ ਆ ਕਹੀ ਜਾਣ ਬੰਬ ਸਿੱਧੇ ਰੂਪ ਦੇ ਵਿੱਚ ਮੋਤੀ ਨਾਲ ਨਿਸ਼ਾਨਾ ਮਿਲੇ ਹੋਏ ਨੇ ਉੱਤੋਂ ਗੱਲ ਹੋਰ ਹੈ ਵਿਚੋਂ ਇੱਕ ਕਹਾਣੀ ਵੀ ਇਹ ਅੱਗੇ ਵਧਣ ਨਹੀਂ ਦੇਣ ਇਹਨਾਂ ਰੋਕ ਕੇ ਰੱਖੋ ਇੱਥੇ ਵੀ ਪੂਰਾ ਜੋਰ ਲੱਗਿਆ ਹੋਇਆ ਸੋਸ ਕਰਕੇ ਭਾਈ ਮੈਂ ਆਗੂ ਨਾਲ ਗੱਲ ਕਰਦਾ ਜੋ ਫੈਸਲਾ ਹੋਊਗਾ ਉਹ ਤੁਹਾਡੇ ਅੱਗੇ ਆਪਾਂ ਸਾਹਮਣੇ ਰੱਖਾਂਗੇ ਵੀ ਜੋ ਗੁਰਾਇਬ ਆਂਦੀ ਆ ਵੀ ਕੀ ਕਰਨਾ ਪਰ ਮੈਂ ਬੇਤੀ ਫੇਰ ਕਰਦਾ ਉਧਰੋਂ ਮੀਟਿੰਗ ਚੱਲੀ ਜਾਂਦੀ ਹੈ ਉਧਰੋਂ ਮੀਟਿੰਗ ਚੱਲਦੀ ਹੈ ਮੀਟਿੰਗ ਦੇ ਵਿੱਚ ਭਵੰਤਮਾਨ ਖੁਦ ਬੈਠਾ ਹੈ ਕੇਂਦਰ ਦੇ ਕੋਈ ਮੰਤਰੀ ਆਏ ਹੋਏ ਨੇ ਸਾਡੇ ਆਕੂ ਗਏ ਹੋਏ ਨੇ ਇਧਰੋਂ ਕੋਈ ਹੈਟਰੇ ਫੜ ਲਓ ਮਸ਼ੀਨਾ ਫੜ ਲਓ ਟਰਾਲੀਆਂ ਫੜ ਲਓ ਕੋਈ ਚੰਗੇ ਵਾਲ ਥੋੜੀ ਹੈ ਯਾਰ ਜਿਸ ਕਰਕੇ ਭਾਈ ਅਗਲੀ ਕਾਰਵਾਈ ਜਿਹੜੀ ਸਟੇਟ ਤੋਂ ਚੱਲੂਗੀ